ਵੇਖੋ ਜੀ ਮੈਨੂੰ ਇਹ ਲੱਗਦਾ ਹੈ ਕਿ ਅੱਜ ਤੱਕ ਕਿਸੇ ਵੀ ਗਵਰਨਮੈਂਟ ਨੇ ਇਸ ਤਰੀਕੇ ਦੇ ਨਾਲ ਡਾਊਨ ਦੇ ਉੱਤੇ ਜਾ ਕੇ ਕੰਮ ਨਹੀਂ ਕੀਤਾ ਤਾਂ ਸਾਡੀਆਂ ਜਿਹੜੀਆਂ ਇਹ ਸਾਡੀ ਗਵਰਨਮੈਂਟ ਪਿੰਨਾਂ ਦੇ ਲੈਵਲ ਦੇ ਉੱਤੇ ਮੀਟਿੰਗਸ ਕਰ ਰਹੀ ਹੈ ਔਰ ਨਾਲ ਹੀ ਸਾਡੀ ਮੀਟਿੰਗ ਦੇ ਵਿੱਚ ਐਫਐਚਓ ਸਾਹਿਬ ਜਾਂ ਐਫਐਮਓਸ ਮੈਡੀਕਲ ਟੀਮ ਵੀ ਹੁੰਦੀ ਹੈ ਤਾਂ ਕਿ ਪਿੰਨਾਂ ਦੇ ਵਿੱਚ ਜਿਹੜੇ ਪੇਸ਼ੈਂਟਸ ਆ ਉਹਨਾਂ ਦੇ ਨਾਮ ਲਿਖੇ ਜਾਣ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਵੇ ਉਸੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਨੈਕਸਟ ਸਟੈਪ ਹੈ ਕਮੇਟੀਆਂ ਬਣਾਉਂਦਾ ਹੈ ਤਾਂ ਕਿ ਪਿੰਡ ਦੇ ਵਿੱਚ ਜਿਹੜੀ ਕਮੇਟੀ ਹੈ ਉਹ ਕੰਮ ਕਰੇ ਕਿ ਪਿੰਡ ਦੇ ਨਸ਼ਾ ਤਸਕਰਾਂ ਦਾ ਨਾਮ ਦਵੇ ਅਸੀਂ ਉੱਤੇ ਛਾਪੇਮਾਰੀ ਕਰਵਾਈਏ ਔਰ ਪੇਸ਼ੈਂਟ ਨੂੰ ਅਸੀਂ ਹਸਪਤਾਲ ਦੇ ਵਿੱਚ ਦਾਖਲ ਕਰਵਾਈਏ ਮੈਨੂੰ ਲੱਗਦਾ ਹੈ ਇਹ ਜਿਹੇ ਕੰਮ ਤੇ ਅੱਜ ਤੱਕ ਕਿਸੇ ਨੇ ਕੀਤਾ ਨਹੀਂ ਹੈ ਸੋ ਸਾਡਾ ਬਿਲਕੁਲ ਕਲੀਅਰ ਮਕਸਦ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਔਰ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਹਾਂ ਕੀ ਲੱਗਦਾ ਜਿਹੜਾ ਸਾਥ ਮਿਲ ਰਿਹਾ ਹੈ ਔਰ ਇ ਹੁੰਦੀ ਹੈ ਜਿਹੜੇ ਜਿਹੜੇ ਨਸ਼ਾ ਤਸਕਰਾਂ ਦੇ ਘਰ ਆਂਦੇ ਬਾਰੇ ਪਤਾ ਲੱਗਦਾ ਹੈ ਔਰ ਇਨ ਫੈਕਟ ਬਹੁਤ ਸਾਰੀਆਂ ਐਫ ਆਈ ਆਰਸ ਪਰਚੇ ਰੋਜ਼ ਹੀ ਹੁੰਦੇ ਆ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਵੀ ਸਾਹ ਆ ਰਿਹਾ ਹੈ ਕਿ ਹਾਂ ਕੋਈ ਆ ਰਿਹਾ ਹੈ ਕੁੱਛ ਨਵਾਸ ਤੇ ਅਦਰਵਾਈਜ਼ ਹੀ ਕੋਈ ਪੁੱਛਣ ਹੀ ਨਹੀਂ ਜਾਂਦਾ ਸੀਗਾ ਨਾ ਹੀ ਮਾਵਾ ਦੇ ਪੁੱਤ ਰੋਜ਼ ਹੀ ਜਾ ਰਹੇ ਸੀਗੇ ਚਿੱਟਾ ਕਰ ਕਰਕੇ ਹੁਣ ਤੇ ਸਾਡੇ ਨਾਲ ਵੇਖੋ ਪਿੰਡ ਦੇ ਵਿੱਚ ਜਦੋਂ ਅਸੀਂ ਜਾਈਦਾ ਸਾਡੇ ਨਾਲ ਕਦੀ ਐਫ ਐਮਓ ਹੁੰਦਾ ਹੈ ਜਾਂ ਮੈਡੀਕਲ ਟੀਮ ਤੋਂ ਕੋਈ ਹੁੰਦਾ ਹੈ ਪੁਲਿਸ ਪ੍ਰਸ਼ਾਸਨ ਤੋਂ ਸਾਡੇ ਨਾਲ ਐਸ ਐਚਓ ਡੀ ਐਸ ਵੀ ਕੋਈ ਨਾ ਕੋਈ ਹੁੰਦਾ ਹੈ ਔਰ ਨਾਲ ਹੀ ਸਾਡੇ ਹਲਕਾ ਇੰਚਾਰਜ ਹੁੰਦੇ ਆ ਜਾਂ ਐਮਐਲਏਸ ਹੁੰਦੇ ਆ ਜਿੱਥੇ ਉਹ ਨਹੀਂ ਹੁੰਦੇ ਸਾਡੇ ਚੇਰਮੈਨ ਹੁੰਦੇ ਆ ਸੋ ਇਹ ਜੀ ਟੀਮ ਜਦੋਂ ਪਿੰਨਾਂ ਦੇ ਵਿੱਚ ਜਾਂਦੀ ਹੈ ਤੇ ਲੋਕਾਂ ਦੀ ਪ੍ਰੋਬਲਮਸ ਹੁੰਦੀ ਹੈ ਲੋਕਾਂ ਦੀ ਪ੍ਰੋਬਲਮ ਹੱਲ ਕਰਨ ਦੀ ਕੋਸ਼ਿਸ਼ ਕਰਦੀ ਹੈ ਮੈਨੂੰ ਲੱਗਦਾ ਵੀ ਇਸ ਤੋਂ ਉੱਤੇ ਇਨਕਲਾਬ ਨਹੀਂ ਆ ਸਕਦਾ ਜਿਹੜਾ ਸਰਕਾਰ ਕਰਦੀ ਹੈ ਜਿਹੜੀ ਆ ਕਾਂਗਰਸ ਜਾਪੀ ਸ਼ਾਇਦ ਕਾਂਗਰਸ ਦਾ ਹਮੇਸ਼ਾ ਹੀ ਟੜੇਬਾਜੀ ਦਾ ਕੰਮ ਹੈ ਕਾਂਗਰਸ ਦੇ ਵਿੱਚ ਹਮੇਸ਼ਾ ਹੀ ਉਹ ਆਪਸ ਵਿੱਚ ਲੜਦੇ ਉਹਨਾਂ ਨੂੰ ਖੁਦ ਹੀ ਨਹੀਂ ਪਤਾ ਵੀ ਉਹਨਾਂ ਦਾ ਲੀਡਰ ਕੌਣ ਹੈ ਸੋ ਐਵਰੀ ਲੀਡਰਲੈਸ ਜਿਹੜੀ ਪਾਰਟੀ ਹੁੰਦੀ ਹੈ ਨਾ ਉਹ ਕਦੀ ਸਕਸੈਸਫੁਲ ਨਹੀਂ ਹੁੰਦੀ ਸੋ ਲੀਡਰ ਤੁਹਾਨੂੰ ਮੰਨਣਾ ਪੈਂਦਾ ਹੈ ਆਪਣੀ ਸਰਕਾਰ ਬਣਾਉਣ ਵਾਸਤੇ ਉਹ ਸਰਕਾਰ ਦੇ ਵਿੱਚ ਸੰਤੁਲਨ ਦੇ ਨਾਲ ਕੰਮ ਕਰਨ ਵਾਸਤੇ ਲੀਡਰਲੈਸ ਪਾਰਟੀ ਕਦੀ ਸਕਸੈਸਫੁਲ ਨਹੀਂ ਹੋ ਸਕਦੀ ਜਿਹੜੀ ਗੱਲ ਕੀਤੀ ਸੀ ਦੇਖੋ ਜੀ ਲੋਕਾਂ ਦਾ ਸਾਥ ਬਿਲਕੁਲ ਮਿਲ ਰਿਹਾ ਹੈ ਲੋਕੀ ਖੁਸ਼ ਚਾਹਦੇ ਹੈ ਲੋਕੀ ਦੁਖੀ ਨੇ ਪਿੰਡਾਂ ਦੇ ਵਿੱਚ ਲੋਕੀ ਚਾਹਦੇ ਨੇ ਕਿ ਅਸੀਂ ਜੇ ਦੇਖੋ ਜਦੋਂ ਅਤਵਾਦ ਖਤਮ ਕੀਤਾ ਸੀਗਾ ਨਾ ਉਦੋਂ ਲੋਕਾਂ ਨੇ ਤੇ ਪੁਲਿਸ ਨੇ ਇਕੱਠੇ ਮਿਲ ਕੇ ਖਤਮ ਕੀਤਾ ਸੀਗਾ ਇਹ ਲੋਕਾਂ ਦੇ ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ ਉਸ ਚੀਜ਼ ਦੇ ਵਿੱਚ ਇਹ ਕਿਸਾਨੀ ਨੂੰ ਲੈ ਕੇ ਜਦੋਂ ਲੋਕੀ ਤੁਰੇ ਸੀਗੇ ਝੰਡਾ ਡੰਡਾ ਫੜ ਕੇ ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ ਹੁਣ ਵੀ ਜਿਹੜਾ ਨਸ਼ਾ ਹੈ ਨਾ ਉਹ ਇੱਕ ਸਾਂਝਾ ਟੌਪਿਕ ਹੈ ਬਹੁਤ ਸਾਰੀ ਲੋਕੀ ਦੁਖੀ ਹੈ ਉਹਦੇ ਵਿੱਚ ਇਹ ਨਹੀਂ ਵੰਦੇ ਵੀ ਅਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ ਇੱਕ ਪਾਰਟੀ ਭਾਜੀ ਤਾਂ ਉੱਤੇ ਉੱਟ ਕੇ ਸਾਰੇ ਖਤਮ ਕਰਨਾ ਚਾਹੁੰਦੇ ਆ ਇਸ ਚੀਜ਼ ਨੂੰ ਇਹਨਾਂ ਦੇ ਵਿੱਚ ਜਿਹੜੀਆਂ ਮਾਵਾਂ ਦੁਖੀ ਨੇ ਸੋ ਬੇਸਿਕਲੀ ਅਸੀਂ ਸਾਰਿਆਂ ਦਾ ਸਾਥ ਦੇ ਰਹੇ ਹਾਂ ਅਸੀਂ ਚਾਹੁੰਦੇ ਆ ਉਹ ਸਾਡਾ ਸਾਥ ਦੇ ਇਹ ਕੋਈ ਝੂਠੇ ਵਾਦੇ ਨਹੀਂ ਆਪਾਂ ਕਰਦੇ ਬਾਕੀ ਪਾਰਟੀਆਂ ਵਾਂਗੂਗੀ ਵੀ 2 ਮ ਪਰ ਉਹਦੇ ਵਿੱਚ ਅਸੀਂ ਇਕੱਲੇ ਸਰਕਾਰ ਨਹੀਂ ਖਤਮ ਕਰ ਸਕਦੇ ਇੱਕ ਇਹ ਲੋਕ ਮੂਵਮੈਂਟ ਬਣੂਗੀ ਜਿਵੇਂ ਮੈਂ ਕਿਆ ਝੰਡਾ ਡੰਡਾ ਫੜੋ ਕਿਸਾਨੀ ਅੰਦੋਲਨ ਨੂੰ ਉਸੇ ਤਰੀਕੇ ਦੇ ਨਾਲ ਲੋਕ ਮੂਵਮੈਂਟ ਬਣਨੀ ਚਾਹੀਦੀ ਹੈ ਲੋਕਾਂ ਦਾ ਪਿੰਡਾਂ 'ਚੋ ਸਾਥ ਮਿਲਣਾ ਚਾਹੀਦਾ ਉਸੇ ਤਰੀਕੇ ਦੇ ਨਾਲ ਜੀ ਇਹ ਖਤਮ ਹੋਗਾ ਮੈਮ ਐਜ਼ ਅ ਲੇਡੀ ਤੁਸੀਂ ਜਾਣਦੇ ਹੋ ਔਰਤਾਂ ਕੋ ਸਪੈਸ਼ਲ ਅਜੂਤਾਂ ਜ਼ਿੰਦਗੀਆਂ ਬਿਲਕੁਲ ਬਹੁਤ ਪਿਆਰ ਦਿੰਦੀਆਂ ਨੇ ਆਪਣਾ ਜਿਹੜਾ ਦਿਲ ਦਾ ਦੁੱਖ ਹੈ ਉਹ ਸਾਂਝਾ ਕਰਦੀਆਂ ਨੇ ਔਰ ਮੈਨੂੰ ਉਹਨਾਂ ਦੇ ਨਾਲ ਅਟੈਚਮੈਂਟ ਹੈ ਔਰ ਪਿਆਰ ਆਟੋਮੈਟਿਕਲੀ ਹੁੰਦਾ ਹੀ ਹੈ ਇੱਕ ਇਮੋਸ਼ਨਲ ਅਟੈਚਮੈਂਟ ਵੀ ਹੋ ਜਾਂਦੀ ਹੈ ਇਸੇ ਕਰਕੇ ਮੈਂ ਮੈਂ ਹਮੇਸ਼ਾ ਉਹ ਅਕਾਲਪੁਰਪ ਦਾ ਥੈਂਕ ਯੂ ਕਹਿੰਦੀ ਆ ਵੀ ਜਿਨ੍ਹਾਂ ਨੇ ਮੈਨੂੰ ਇਸ ਕਾਰਜ ਵਾਸਤੇ ਲਾਇਆ ਹੈ ਬਹੁਤ ਚੰਗਾ ਕਾਰਜ ਹੈ ਜੀ ਬਹੁਤ ਜੀ ਕਿਸੇ ਨੂੰ ਕੀ ਲੱਗਦਾ ਕਿਹੜੇ ਏਰੀਆ ਚ ਹੈ ਇਸਹਾ ਵਾਜਿਤ ਬਹੁਤ ਜ਼ਿਆਦਾ ਨਾ ਬੀਕੋ ਜੀ ਇਹ ਮੈਂ ਜੱਜ ਨਹੀਂ ਕਰ ਸਕਦੀ ਕਿ ਕਿਹੜੇ ਏਰੀਆ ਚ ਪਠਾਨਪੁਰ ਚ ਘਟ ਹੈ ਪਠਾਨਪੁਰ ਥੋੜਾ ਠੀਕ ਲੱਗ ਰਿਹਾ ਹੈ ਹਜੇ ਮੈਨੂੰ ਬਾਕੀ ਤਰਨਤਾਨ ਚ ਹੈਗਾ ਹੈ ਔਰ ਅੰਮ੍ਰਿਤਸਰ ਚ ਵੀ ਹੈਗਾ ਗੁਦਾਸਪੁਰ ਚ ਵੀ ਹੈਗਾ ਕਿਤੇ ਕਿਤੇ ਔਰ ਸੋ ਬੇਸਿਕਲੀ ਹਰ ਜਗ੍ਹਾ ਦੇ ਉੱਤੇ ਪਰਚੇ ਹੋ ਰਹੇ ਨੇ ਹਰ ਜਗ੍ਹਾ ਦੇ ਹੁਣ ਮੈਂ ਗੁਰਦਾਸਪੁਰ ਦਾ ਏਰੀਆ ਹੁਣ ਕੰਮਣਾ ਸ਼ੁਰੂ ਕੀਤਾ ਹੈ ਸੋ ਬੇਸਿਕਲੀ ਪਹਿਲਾਂ ਮੈਂ ਤਰਨਤਾਰਨ ਏਰੀਆ ਵਿਜ਼ਿਟ ਕੀਤਾ ਐ ਅੰਮ੍ਰਿਤਸਰ ਕੀਤਾ ਐ ਪਠਾਨਕੋਟ ਕੀਤਾ ਤੇ ਪਠਾਨਕੋਟ ਚੈਕ ਕੰਪੈਰੀਟਿਵਲੀ ਪੰਜਾਬ ਮੈਨੂੰ ਘੱਟ ਲੱਗਿਆ ਨਸ਼ਾ ਛੱਡਣ ਲਈ ਕਿਹਾ ਜਾ ਗੁਰਦਾਸਪੁਰ ਦੇ ਵਿੱਚ ਆਵਾਦੀ ਪਾਰਟੀ ਵੱਲੋਂ ਸੀਐਮ ਸਰ ਵੱਲੋਂ ਔਰ ਮਾਨਜੋਗ ਐਮਐਲਏ ਸਾਹਿਬ ਸ਼ਹਿਰੀ ਕਲਸੀ ਜੀ ਵੱਲੋਂ ਮੈਨੂੰ ਜ਼ਿਲ੍ਹੇ ਦਾ ਕੋਆਰਡੀਨੇਟਰ ਲਾਇਆ ਗਿਆ ਸੀਗਾ ਜੋਦੋਂ ਨਸ਼ੇ ਬਦੋਂ ਹੀਮ ਦੇ ਉੱਤੇ ਅੱਜ ਉਸ ਪ੍ਰੋਗਰਾਮ ਦੇ ਚੱਲਦੇ ਆ ਸਾਡਾ 34ਵਾਂ ਪ੍ਰੋਗਰਾਮ ਸੀ ਔਰ ਬੜਾ ਅੱਛਾ ਲੱਗ ਰਿਹਾ ਜਦੋਂ ਲੋਕੀ ਆਮ ਹਉਹਾਰੇ ਬਾਹਰ ਆ ਆ ਕੇ ਇਸ ਚੀਜ਼ ਦੀ ਸਵਾ ਚੋਕ ਰਹੇ ਨੇ ਔਰ ਪਿੰਡ ਦੇ ਲੋਕ ਪਿੰਡ ਦੇ ਬਜ਼ੁਰਗ ਜਦੋਂ ਸਾਨੂੰ ਆਸ਼ੀਰਵਾਦ ਦਿੰਦੇ ਨੇ ਕਿ ਔਰ ਸੇਰਾ ਤੇ ਹੱਥ ਰੱਖ ਕੇ ਸਾਨੂੰ ਜਿਹੜਾ ਆਸ਼ੀਰਵਾਦ ਦਿੰਦੇ ਨੇ ਕਿ ਪੁੱਤਰਾ ਵਾਕਈ ਜੋ ਕਿਹਾ ਸੀਗਾ ਉਹ ਕਰਕੇ ਦਿਖਾ ਰਹੇ ਹੋ ਚਾਹੇ ਉਹ ਵਾਦਾ ਸਾਡਾ ਐਜੂਕੇਸ਼ਨ ਦੇ ਉੱਪਰ ਸੀਗਾ ਚਾਹੇ ਉਹ ਵਾਦਾ ਸਾਡਾ ਗਰੀਬਾਂ ਦਾ ਸੋਰੀ ਅਸ਼ੀਦਾ ਦਾ ਜਿਹੜਾ ਸਨਮਾਨ ਸੀਗਾ ਉਹਦੇ ਉਹਦੇ ਉੱਪਰ ਸੀਗਾ ਚਾਹੇ ਉਹ ਵਾਦਾ ਸਾਡਾ ਨਸ਼ਾ ਖਤਮ ਕਰਲੇ ਸੀਗਾ ਕਿ ਪਰਾਲੀ ਸਰਕਾਰਾਂ ਦੇ ਵਿੱਚ ਤੇ ਕਈ ਸੀਐਮ ਸੀਗੇ ਜਿਨ੍ਹਾਂ ਨੇ ਗੁਟਕਾ ਸਾਹਵਾ ਚ ਫੜ ਕੇ ਵੀ ਸੌਂਆਂ ਖਾ ਲਿਆ ਸੀ ਪਰ ਉਹਨਾਂ ਕੋਲ ਸ਼ਹਿਦ ਹੀ ਹੈ ਕਿਤੇ ਕੋਈ ਇੱਕ ਅੱਧਾ ਪਰਚਾ ਵੀ ਹੋਇਆ ਹੋਏ ਪਰ ਅੱਜ ਜ਼ਿਲ੍ਹੇ ਕਦਾਸਪੁਰ ਦੇ ਵਿੱਚ ਸਾਨੂੰ ਅਸੀਂ ਮਾਨਣਾ ਕਿਹਾ ਸਕਦੇ ਹਾਂ ਕਿ 50 ਤੋਂ ਉੱਪਰ ਪਰਚੇ ਹੋ ਚੁੱਕੇ ਨੇ ਲੋਕਾਂ ਦੇ ਘਰ ਡੀਮੋਲਿਸ਼ਨ ਹੋਏ ਨੇ ਬਹੁਤ ਕਾਫੀ ਚੀਜ਼ਾਂ ਜਿਹੜੀ ਸਰਕਾਰ ਨੇ ਨਿੱਜੀ ਪਰਦੇ ਆਕੀ ਕੀਤੀਆਂ ਚਾਹੇ ਉਹ ਐਜੂਕੇਸ਼ਨ ਨੂੰ ਲੈ ਲਓ ਸਰਕਾਰੀ ਸਕੂਲ ਦੇ ਬੱਚੇ ਜਿਹੜੇ ਮਿੱਡੇ ਮੀਲ ਤੋਂ ਜਾਣੇ ਜਾਂਦੇ ਸੀਗੇ ਅੱਜ ਉਸ ਸਟੇਜਾਂ ਤੇ ਚੜ ਕੇ ਇੰਗਲਿਸ਼ ਦੇ ਵਿੱਚ ਸਟੋਰੀਜ਼ ਕ੍ਰੀਏਟ ਕਰਦੇ ਨੇ ਇਸਰੋ ਦੇ ਵਿੱਚ ਉੱਥੇ ਗਏ ਨੇ ਚੰਦਰਯਾਨ 3 ਦੇ ਵਿੱਚ ਇਸਰੋ ਦਾ ਦੌਰਾ ਕਰਨ ਗਏ ਨੇ ਸਾਡੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਸਿੰਗਾਪੁਰ ਕੋਮ ਕੇ ਆਏ ਨੇ ਤਾਂ ਜੋ ਸਾਡੇ ਜਿਹੜਾ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਸਾਡਾ ਯੂਥ ਇਹਨੂੰ ਆਪਾਂ ਸਹੀ ਕਰਕੇ ਨਾ ਇਹ ਆਪਾਂ ਯੂਥ ਨੂੰ ਸੰਭਾਲ ਗਏ ਤੇ ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਵਾਂਗੇ ਕਿਉਂਕਿ ਪਿਛਲੀ ਸਰਕਾਰਾਂ ਨੇ ਤੇ ਅਨਸ਼ੇਦ ਹੀ ਦੇ ਨਹੀਂ ਦਿੱਤੀ ਹੈ ਜਿੱਦ ਤੇ ਸਾਡਾ ਜਿਹੜਾ ਰੰਗਲੇ ਪੰਜਾਬ ਸਾਡੇ ਆ ਪਿਆਰੇ ਬੱਚੇ ਅੱਜ ਨਸ਼ੇ ਦੇ ਕੋੜ ਵਿੱਚ ਆ ਕੇ ਤੇ ਆਪਣੀ ਜਵਾਨੀ ਮਿੱਟੀ ਕਰ ਰਹੇ ਨੇ ਪਰ ਮਾਨ ਸਾਹਿਬ ਨੇ ਇਹ ਕਸਮ ਖਾਦੀਆ ਅਰਵਿੰਦ ਕੇਜਵਲ ਜੀ ਨੇ ਕਸਮ ਖਾਦੀ ਹੈ ਕਿ ਪੰਜਾਬ ਚੋਂ ਨਸ਼ਾ ਖਤਮ ਕਰਨਾ ਹੈ ਔਰ ਤੁਸੀਂ ਵੀ ਦੇਖ ਰਹੇ ਹੋਵੋਗੇ ਤੁਸੀਂ ਵੀ ਪਿੰਡਾਂ ਚ ਜਾਂਦੇ ਹੋ ਸ਼ਹਿਰਾਂ ਚ ਜਾਂਦੇ ਹੋ ਤੁਹਾਨੂੰ ਵੀ ਕਾਫੀ ਜਗ੍ਹਾ ਤੇ ਫਰਕ ਆਂਦਾ ਹੋਊਗਾ ਚਾਹੇ ਉਹ ਕੈਂਪ ਲੈ ਲੋ ਚਾਹੇ ਮੁਰਗੀਵਾਂ ਲਾ ਲੈ ਲੋ ਕਾਫੀ ਜਗ੍ਹਾ ਤੇ ਬਹੁਤ ਵੱਡੇ ਵੱਡੇ ਡਿਸੀਜਨ ਲਿੱਤੇ ਗਏ ਨੇ ਸੁਆਣ ਵਾਲੇ ਸਮੇਂ ਵਿੱਚ ਹੋਰ ਵਧੀਆ ਪੱਧਰ ਤੇ ਕਰਾਂਗੇ ਮਾਨਕ ਜੀ ਕੈਂਪ ਚੋਂ ਕੇ ਨਾ ਕੰਪਲੇਂਟ ਆਈ ਹੈ ਉਹਨਾਂ ਦੀ ਕਹਿੰਦੇ ਬੰਦਾ ਜਿੱਦਾਂ ਮਰਜੀ ਮਰੇ ਹਾ ਅਟੈਕ ਨਾ ਮਰੇ ਇਹ ਹੋਰ ਬੋਲੇ ਹੁਣ ਨਸ਼ੇ ਦੀ ਗ੍ਰੈਵਿਟੀ ਹੈ ਇਹਨੂੰ ਲੈ ਕੇ ਕੁਝ ਪ੍ਰਚਾਰ ਕਰ ਰਹੇ ਨੇ ਦੇਖੋ ਵਿਰਤੀ ਜਿਹੜੀ ਸਾਡੀ ਬਿਲੇਤੀ ਸਰਕਾਰਾਂ ਨੇ ਜਾਂ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਆਲਵੇਜ਼ ਇਹੀ ਰਹਿੰਦਾ ਕਿ ਅਸੀਂ ਕਿੱਦਾਂ ਭੰਡੀਏ ਉਹਨਾਂ ਨੇ ਕਦੀ ਕੰਮ ਦੀ ਛਲਾਂਗਾ ਨਹੀਂ ਕਰਨੀ ਕੰਮ ਚਾਹੀ ਸਾਡੇ ਨਹਿਰੀ ਪਾਣੀ ਲੈ ਲਓ ਸੋਇ ਤੱਕ ਗਿਆਨੜੀ ਪਾਣੀ ਕਦੀ